ਅੱਜ ਤੋਂ ਪਹਿਲਾਂ ਕਦੇ ਵਿਧਾਨ ਸਭਾ ਦੇ ਵਿੱਚ ਬਿੱਲ ਪ੍ਰਸਤਾਵ ਆਇਆ ਹੀ ਨਹੀਂ ਸੀਗਾ ਇਸ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਹੁਣ ਆਇਆ। ਮਾਨਸਿਕ ਸੰਤੁਲਨ ਸਿਰਫ ਉਹ ਬੇਅਦਬੀਆਂ ਕਰਨ ਲੱਗਿਆ ਹੀ ਸਾਹਮਣੇ ਆਂਦਾ, ਅਦਰਵਾਈਜ਼ ਕੋਈ ਮਾਨਸਿਕ ਸੰਤੁਲਨ ਖਰਾਬ ਨਹੀਂ ਹੁੰਦਾ। ਤੇ ਮਾਨ ਸਾਹਿਬ ਨੇ ਜੇ ਇੱਕ ਕਾਨੂੰਨ ਵਾਸਤੇ ਬਿੱਲ ਲਿਆਂਦਾ ਹੈ ਬਣਾਉਣ ਵਾਸਤੇ, ਤੇ ਤੁਸੀਂ ਦੇਖਣਾ ਜਦੋਂ ਤੱਕ ਉਹ ਟਾਈਮ ਪੀਰੀਅਡ ਹੈਗਾ ਛੇ ਮਹੀਨਿਆਂ ਦਾ, ਉਸ ਤੋਂ ਬਾਅਦ ਇਹ ਬਿੱਲ ਕਾਨੂੰਨ ਦੇ ਰੂਪ 'ਚ ਬਣੇਗਾ। ਪੁਰਾਣੀਆਂ ਪਾਰਟੀਆਂ ਇਸੇ ਗੱਲ ਤੋਂ ਡਰਦੀਆਂ ਕਿ ਅਸੀਂ ਪਚੱਤਰ ਸਾਲਾਂ ਦੇ ਵਿੱਚ ਇਹ ਕਾਨੂੰਨ ਪਾਸ ਨਹੀਂ ਕਰਾ ਸਕੇ, ਤੇ Aam Aadmi Party ਦੇ ਸੀਐਮ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਹ ਬਿੱਲ ਵੀ ਪਾਸ ਕਰਾ ਕੇ ਕਾਨੂੰਨ ਬਣਾ ਦੇਣਾ। ਜਦੋਂ ਉਹਨਾਂ ਨੇ ਪ੍ਰਸਤਾਵ ਪੇਸ਼ ਕੀਤਾ ਤੇ ਸਾਡੇ ਕਹਿੰਦੇ ਕਹਾਂਦੇ ਓਪੋਜੀਸ਼ਨ ਦੇ ਲੀਡਰ ਬਾਜਵਾ ਸਾਹਿਬ ਜੀ ਨੇ ਉੱਥੇ ਕਿਹਾ ਕਿ ਸਾਨੂੰ ਇਹਦੇ ਉੱਤੇ ਬਹਿਸ ਕਰਨ ਲਈ ਇੱਕ ਦਿਨ ਦਾ ਟਾਈਮ ਚਾਹੀਦਾ ਹੈ। ਬਰਗਾੜੀ ਕਾਂਡ ਦੇ ਮੁਜਰਮਾਂ ਨੂੰ ਤਾਂ ਸਜ਼ਾ ਦੇਣੀ ਹੀ ਹੈ, ਜੋ ਸਾਡਾ ਵਾਅਦਾ ਹੈਗਾ ਪੰਜਾਬ ਸਰਕਾਰ ਦਾ, ਪਰ ਨਾਲ ਹੀ ਇਹ ਅੱਗੇ ਤੋਂ ਵੀ ਬਹੁਤ ਸਾਰੇ ਲੋਕਾਂ ਨੂੰ ਸੇਧ ਮਿਲ ਜਾਏਗੀ ਜਿਹੜੇ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਕਰਦੇ ਨੇ। ਇਹ ਪਹਿਲੀ ਵਾਰੀ ਹੋਇਆ ਕਿ ਇੱਕ ਕਾਨੂੰਨ ਬਣਨ ਜਾ ਰਿਹਾ ਜਿੱਥੋਂ ਲੋਕਾਂ ਨੂੰ ਇੱਕ ਡਰ ਪੈਦਾ ਹੋਏਗਾ, ਕਿਸੇ ਵੀ ਧਾਰਮਿਕ ਗ੍ਰੰਥਾਂ ਨੂੰ ਹੱਥ ਲਾਉਣ ਤੋਂ ਪਹਿਲੇ ਲੋਕ ਡਰਨਗੇ। ਮਾਨ ਸਾਹਿਬ ਹਰ ਉਹ ਕੰਮ ਕਰ ਰਹੇ ਹੈ ਜੋ ਪੰਜਾਬ ਨੂੰ ਅੱਗੇ ਵਧਾ ਸਕਣ।
ਐਮਐਲਏ ਸੀਗੇ, ਉਹਨਾਂ ਵੱਲੋਂ ਬਿਆਨ ਆਂਦਾ ਵੀ ਉਹਨਾਂ ਦਾ ਕੱਖ ਨਾ ਰਵੇ ਜਿਨ੍ਹਾਂ ਨੇ ਆਹ ਬੇਅਦਬੀ ਕਰਵਾਈ ਹੈ।
ਸੋ ਅੱਜ ਕੱਖ ਨਹੀਂ ਰਿਹਾ ਉਹਨਾਂ ਦਾ, ਇਹ ਰਿਐਲਿਟੀ ਹੈ। ਪੰਜਾਬ ਦੀ ਰਵਾਇਤੀ ਪਾਰਟੀ ਕਹਿਣ ਵਾਲੀ ਦੇ ਵੇਲੇ ਹੀ ਨਸ਼ੇ ਵੀ ਆਏ ਤੇ ਪੰਜਾਬ ਦੀ ਰਵਾਇਤੀ ਪਾਰਟੀ ਵੇਲੇ ਹੀ ਸਾਡੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਵੀ ਹੋਈ। ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਯਾਦ ਕਰਨ ਕਿ ਮਾਨ ਸਾਹਿਬ ਦੇ ਟਾਈਮ ਤੇ ਕਾਨੂੰਨ ਬਣਿਆ ਸੀ ਤੇ ਸਾਡੇ ਪੰਜਾਬ ਦੇ ਵਿੱਚ ਇਹ ਬੇਅਦਬੀਆਂ ਵਾਲਾ ਜਿਹੜਾ ਇਸ਼ੂ ਹੈ ਇਹ ਖਤਮ ਹੋ ਜਾਏਗਾ। ਮਜੀਠੀਆ ਸਾਹਿਬ ਅੰਦਰ ਨੇ, ਜਿਹੜੇ ਪੰਜਾਬ ਦੇ ਲੋਕ ਪਹਿਲਾਂ ਕਹਿੰਦੇ ਸੀ ਕਿ ਇਹ ਨਹੀਂ ਹੋਣਾ, ਛੋਟੇ ਛੋਟੇ ਲੋਕਾਂ ਤੱਕ ਹੀ ਸੀਮਿਤ ਰਹਿ ਜਾਏਗਾ, ਅੱਜ ਉਹਨਾਂ ਨੂੰ ਉਹਦਾ ਜਵਾਬ ਮਿਲ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਪੰਜਾਬ ਦੇ ਵਿੱਚ ਕੁਝ ਸਮੇਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਇੱਕ ਕਾਫੀ ਜ਼ਿਆਦਾ ਬੇਅਦਬੀਆਂ ਦੇ ਮਾਮਲੇ ਜਿਹੜੇ ਕਿ ਸਾਹਮਣੇ ਆ ਰਹੇ ਸੀਗੇ, ਤਾਂ ਉਸ ਨੂੰ ਠੱਲ ਪਾਉਣ ਵਾਸਤੇ ਆਪ ਸਰਕਾਰ ਯਾਨੀ ਕਹਿ ਲਓ ਮਾਨ ਸਰਕਾਰ ਵੱਲੋਂ ਬੇਅਦਬੀ ਬਿੱਲ ਜਦੋਂ ਲਿਆਂਦਾ ਗਿਆ ਤਾਂ ਇਸ ਦੀ ਸ਼ੁਰੂਆਤ ਜਿਹੜੀ ਕੀ ਹੈ ਪਹਿਲਾਂ ਪੁਰਾਣੀਆਂ ਸਰਕਾਰਾਂ ਨੇ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਜਿਹੜੇ ਬਿੱਲ ਨੇ ਉਸੇ ਤਰੀਕੇ ਨਾਲ ਬੰਦ ਹੋਏ ਵਿਧਾਨ ਸਭਾ ਦੇ ਵਿੱਚ ਪਏ ਹੋਏ ਸੀਗੇ। ਪਰ ਹੁਣ ਜਿਸ ਤਰੀਕੇ ਨਾਲ ਇਸ ਦੇ ਵਿੱਚ ਕੁਝ ਅਮੈਂਡਮੈਂਟਸ ਕਰਕੇ ਜਿਹੜਾ ਕਿ ਇਸ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਬਿੱਲ ਇੱਕ ਵਾਰੀ ਫੇਰ ਜਿਹੜਾ ਕਿ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ, ਤਾਂ ਉਸ ਤੋਂ ਬਾਅਦ ਸਿਲੈਕਟ ਕਮੇਟੀ ਵੀ ਬਣੀ ਹੈ, ਤਾਂ ਜਿਸ ਦੇ ਉੱਤੇ ਚਰਚਾ ਲਗਾਤਾਰ ਹੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਅੱਜ ਸਾਡੇ ਨਾਲ ਅਜਿੰਦਰ ਕੌਰ ਮੈਮ ਮੌਜੂਦ ਨੇ, ਮਹਿਲਾ ਵਿੰਗ ਦੇ ਮਾਲਵਾ ਸੈਂਟਰਲ ਦੇ ਇੰਚਾਰਜ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਤੇ ਮੈਮ ਸਵਾਗਤ ਹੈ ਜੀ ਤੁਹਾਡਾ। ਤੇ ਮੈਮ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਬੇਅਦਬੀ ਬਿੱਲ ਜਿਹੜਾ ਕੀ ਹੈ ਮਾਨ ਸਰਕਾਰ ਨੇ ਪੰਜਾਬ ਦੇ ਲੋਕਾਂ ਵਾਸਤੇ ਇੱਕ ਵਾਰੀ ਫੇਰ ਜਿਹੜਾ ਕੀ ਹੈ ਵਿਧਾਨ ਸਭਾ ਦੇ ਵਿੱਚ ਲਿਆਂਦਾ, ਤਾਂ ਕੀ ਫਾਇਦਾ ਹੋਏਗਾ ਇਸ ਚੀਜ਼ ਦਾ, ਉਹਦੇ ਬਾਰੇ ਆਪਾਂ ਥੋੜ੍ਹੀ ਚਰਚਾ ਕਰਾਂਗੇ ਜੀ।
ਬਿਲਕੁਲ ਜੀ, ਅੱਜ ਤੋਂ ਪਹਿਲਾਂ ਕਦੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਿੱਲ ਪ੍ਰਸਤਾਵ ਆਇਆ ਹੀ ਨਹੀਂ ਸੀਗਾ ਇਸ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਹੁਣ ਆਇਆ। ਸੋ ਪੰਦਰਾਂ ਜੁਲਾਈ ਨੂੰ ਇੱਕ ਬਿੱਲ ਪ੍ਰਸਤਾਵ ਜਿਹੜਾ ਉਹ ਪੇਸ਼ ਕੀਤਾ ਗਿਆ ਤੇ ਉਹਦੇ ਵਾਸਤੇ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸਾਡੇ ਸਪੀਕਰ ਸਾਹਿਬ ਵੱਲੋਂ, ਜਿਹਦੇ ਇੰਚਾਰਜ ਜਿਹੜੇ ਸਰਦਾਰ ਇੰਦਰਬੀਰ ਸਿੰਘ ਨਿੱਝਰ ਜੀ ਨੇ ਤੇ ਨਾਲ ਉਹਨਾਂ ਦੇ ਹੋਰ ਵੀ ਮੈਂਬਰ ਨੇ। ਅੱਜ ਜਿਹੜਾ ਉਹ ਵੈਬਸਾਈਟ ਤੇ ਲਿੰਕ ਸ਼ੇਅਰ ਕਰ ਦਿੱਤਾ ਗਿਆ ਤੇ ਪੂਰੀ ਕਮੇਟੀ ਦਾ ਵੇਰਵਾ ਵੀ ਉਹਦੇ ਵਿੱਚ ਦਿੱਤਾ ਗਿਆ। ਸੋ ਇਕੱਤੀ ਅਗਸਤ ਤੱਕ ਦਾ, ਤੀਹ ਅਗਸਤ ਤੱਕ ਦਾ ਟਾਈਮ ਉਹਦੇ ਵਿੱਚ ਹੈਗਾ, ਜਿੱਥੇ ਤੁਸੀਂ ਪਬਲਿਕਲੀ ਹਰ ਜਨਤਾ ਜਿਹੜੀ ਚਾਹੁੰਦੀ ਹੈ ਉਹਦੇ ਵਿੱਚ ਆਪਣਾ ਸੁਝਾਅ ਦੇਣਾ, ਉਹ ਦੇ ਸਕਦੀ ਹੈ। ਪਲੱਸ ਨਾਲ ਹੀ ਧਾਰਮਿਕ ਸੰਸਥਾਵਾਂ ਤੋਂ ਇਹਦੇ ਸੁਝਾਅ ਮੰਗੇ ਜਾਣਗੇ, ਸਮਾਜਿਕ ਸੰਸਥਾਵਾਂ ਤੋਂ ਸੁਝਾਅ ਮੰਗੇ ਜਾਣਗੇ, ਜਿਹੜੇ ਪੋਲੀਟੀਕਲ ਲੋਕ ਨਹੀਂ ਹੈਗੇ ਉਹਨਾਂ ਤੋਂ ਵੀ ਸੁਝਾਅ ਮੰਗੇ ਜਾਣਗੇ। ਸਾਰੇ ਤਰ੍ਹਾਂ ਦੇ ਲੋਕ ਆਪਣੇ ਮਿਲ ਕੇ ਇਹਦੇ ਵਿੱਚ ਸੁਝਾਅ ਦੇਣਗੇ ਤੇ ਫਿਰ ਉਹ ਕਮੇਟੀ ਜਿਹੜੀ ਗਠਿਤ ਕੀਤੀ ਗਈ ਹੈ ਉਹ ਇਸ ਬਿੱਲ ਨੂੰ ਲੈ ਕੇ ਦੁਬਾਰਾ ਤੋਂ ਵਿਧਾਨ ਸਭਾ 'ਚ ਜਾਏਗੀ।
ਤਾਂ ਮੈਮ, ਜਿਸ ਤਰੀਕੇ ਨਾਲ ਜੇਕਰ ਗੱਲ ਕਰੀਏ ਪੁਰਾਣੇ ਜਦੋਂ ਦੀ ਸਰਕਾਰ ਮਾਨ ਸਰਕਾਰ ਬਣੀ ਆ, ਤਾਂ ਜਦੋਂ ਸਟਾਰਟਿੰਗ ਦੇ ਵਿੱਚ ਇਹਨਾਂ ਨੇ ਇਲੈਕਸ਼ਨ ਲੜਨੀ ਸੀ ਤਾਂ ਉਸ ਸਮੇਂ ਕਿਹਾ ਗਿਆ ਸੀਗਾ ਕਿ ਅਸੀਂ ਪੰਜਾਬ ਦੇ ਹਿੱਤਾਂ ਵਾਸਤੇ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਵਾਸਤੇ ਗੱਲ ਕਰਾਂਗੇ। ਤਾਂ ਉਸੇ ਚੱਲਦੇ ਹੋਏ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਆਇਆ, ਫਿਰ ਪਾਣੀਆਂ ਦੇ ਮੁੱਦਿਆਂ ਉੱਤੇ ਮਾਨ ਸਾਹਿਬ ਡਟ ਕੇ ਖੜੇ ਹੋਏ ਨੇ ਉੱਥੇ ਭਾਖੜਾ ਦੇ ਉੱਤੇ ਜਾ ਕੇ, ਤੇ ਹੁਣ ਜਿੱਦਾਂ ਬੇਅਦਬੀ ਬਿੱਲ ਲਿਆਂਦਾ, ਤਾਂ ਕੀ ਲੱਗਦਾ ਵੀ ਇਹਦਾ ਜਿਹੜਾ ਪ੍ਰੋਸਪੈਕਟਿਵ ਹੈ ਕਿਸ ਤਰੀਕੇ ਨਾਲ ਰਹੇਗਾ ਸਾਰਾ ਇਹ?
ਤੇ ਜਿੱਥੇ ਤੁਸੀਂ ਗੱਲ ਕੀਤੀ ਹੈ ਨਸ਼ਿਆਂ ਦੇ ਵਿਰੁੱਧ ਦੀ, ਤੁਸੀਂ ਦੇਖ ਹੀ ਰਹੇ ਹੋ ਕਿ ਮਜੀਠੀਆ ਸਾਹਿਬ ਅੰਦਰ ਨੇ। ਜਿਹੜੇ ਪੰਜਾਬ ਦੇ ਲੋਕ ਪਹਿਲਾਂ ਕਹਿੰਦੇ ਸੀ ਕਿ ਇਹ ਨਹੀਂ ਹੋਣਾ, ਛੋਟੇ ਛੋਟੇ ਲੋਕਾਂ ਤੱਕ ਹੀ ਸੀਮਿਤ ਰਹਿ ਜਾਏਗਾ, ਅੱਜ ਉਹਨਾਂ ਨੂੰ ਉਹਦਾ ਜਵਾਬ ਮਿਲ ਗਿਆ। ਪਾਣੀਆਂ ਦੇ ਇਸ਼ੂ ਤੇ ਮਾਨ ਸਾਹਿਬ ਨੇ ਪੂਰਾ ਸਟੈਂਡ ਲਿਆ, ਅੱਜ ਤੱਕ ਕਿਸੇ ਸੀਐਮ ਨੇ ਸਟੈਂਡ ਨਹੀਂ ਲਿਆ ਸੀ। ਠੀਕ ਹੈ, ਇੱਕ ਸੌ ਤੇਰਾਂ ਕਰੋੜ ਦਾ ਬਿੱਲ ਵੀ ਭੇਜਤਾ ਹੈ ਹਰਿਆਣਾ ਸਰਕਾਰ ਨੂੰ।
ਕੱਲ੍ਹ ਇੱਕ ਸੌ ਤੇਰਾਂ ਕਰੋੜ ਦਾ ਬਿੱਲ ਵੀ ਭੇਜਿਆ। ਹੂੰ
ਸੋ ਮਾਨ ਸਾਹਿਬ ਹਰ ਉਹ ਕੰਮ ਕਰ ਰਹੇ ਹੈ ਜੋ ਪੰਜਾਬ ਨੂੰ ਅੱਗੇ ਵਧਾ ਸਕਣ, ਪੰਜਾਬ ਨੂੰ ਫਿਰ ਤੋਂ ਹਰਾ ਭਰਾ ਬਣਾ ਸਕੀਏ।
ਹੂੰ ਬਿਲਕੁਲ।
ਉਹਦੇ ਨਾਲ ਰਿਲੇਟਿਡ ਜਿਹੜਾ ਸਾਡੇ ਦਿਲਾਂ ਦੇ ਵਿੱਚ ਇੱਕ ਬਹੁਤ ਵੱਡਾ ਜ਼ਖਮ ਹੈ ਬਰਗਾੜੀ ਕਾਂਡ ਨੂੰ ਲੈ ਕੇ, ਜੋ ਸਾਡੇ ਧਾਰਮਿਕ ਗ੍ਰੰਥਾਂ ਦਾ ਜਿੱਥੇ ਬੇਅਦਬੀ ਕੀਤੀ ਗਈ ਸੀ, ਸੋ ਇੱਕ ਰੋਸ ਸੀਗਾ ਲੋਕਾਂ ਦੇ ਮਨਾਂ ਦੇ ਵਿੱਚ ਕਿ ਹਲੇ ਤੱਕ ਉਸ ਦੀ ਸਜ਼ਾ ਨਹੀਂ ਮਿਲੀ।
ਹੂੰ
ਸੋ ਇਹ ਬਿੱਲ ਜਿਹੜਾ ਹੈ ਉਸ ਵਿੱਚ ਬੜਾ ਸਾਨੂੰ ਸਹਿਯੋਗ ਦੇਗਾ।
ਹੂੰ
ਸੋ ਬਰਗਾੜੀ ਕਾਂਡ ਦੇ ਮੁਜਰਮਾਂ ਨੂੰ ਤਾਂ ਸਜ਼ਾ ਦੇਣੀ ਹੀ ਹੈ, ਜੋ ਸਾਡਾ ਵਾਅਦਾ ਹੈਗਾ ਪੰਜਾਬ ਸਰਕਾਰ ਦਾ, ਪਰ ਨਾਲ ਹੀ ਇਹ ਅੱਗੇ ਤੋਂ ਵੀ ਬਹੁਤ ਸਾਰੇ ਲੋਕਾਂ ਨੂੰ ਸੇਧ ਮਿਲ ਜਾਏਗੀ ਜਿਹੜੇ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਕਰਦੇ ਨੇ, ਮੂਰਤੀਆਂ ਨੂੰ ਖੰਡਿਤ ਕਰਦੇ ਨੇ।
ਹੂੰ ਬਿਲਕੁਲ। ਹੂੰ
ਸੋ ਉਹਨਾਂ ਵਾਸਤੇ ਇੱਕ ਕਾਨੂੰਨ ਬਣ ਜਾਏਗਾ, ਜੇ ਉਹ ਇਹਦੇ ਦਾਇਰੇ ਵਿੱਚ ਨਹੀਂ ਰਹਿੰਦੇ ਤਾਂ ਉਹਨਾਂ ਨੂੰ ਸਜ਼ਾ ਮਿਲੇਗੀ।
ਆਪਣੇ ਆਪ ਨੂੰ ਪੰਜਾਬ ਦੀ ਰਵਾਇਤੀ ਪਾਰਟੀ ਕਹਿਣ ਵਾਲੀ ਜਿਹੜੀ ਪਾਰਟੀ ਹੈ, ਉਹ ਉਸ ਸਮੇਂ ਸੱਤਾ ਦੇ ਵਿੱਚ ਸੀਗੀ ਜਦੋਂ ਇਹ ਕਾਂਡ ਜਿਹੜਾ ਕਿ ਸਾਹਮਣੇ ਦੇਖਣ ਨੂੰ ਮਿਲਿਆ ਸੀਗਾ, ਤਾਂ ਉਹਨਾਂ ਵੱਲੋਂ ਕੋਈ ਇਸ ਉੱਤੇ ਕਾਰਵਾਈ ਨਹੀਂ ਕੀਤੀ ਗਈ, ਕੋਈ ਜਿਹੜੇ ਇਸ ਦੇ ਆਰੋਪੀ ਸੀਗੇ ਉਹ ਨਹੀਂ ਫੜੇ ਗਏ। ਤਾਂ ਉਸ ਤੋਂ ਬਾਅਦ ਇੱਕ ਉਹਨਾਂ ਦੀ ਹੀ ਪਾਰਟੀ ਦੇ ਇੱਕ ਜਿਹੜੇ ਐਮ ਐਲ ਏ ਸੀਗੇ, ਉਹਨਾਂ ਵੱਲੋਂ ਬਿਆਨ ਆਉਂਦਾ ਵੀ ਉਹਨਾਂ ਦਾ ਕੱਖ ਨਾ ਰਵੇ ਜਿਨ੍ਹਾਂ ਨੇ ਆਹ ਬੇਅਦਬੀ ਕਰਵਾਈ ਹੈ। ਤਾਂ ਉਹ ਮੁੱਦੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਪੰਜਾਬ ਦੀ ਰਵਾਇਤੀ ਪਾਰਟੀ ਕਹਿਣ ਵਾਲੀ ਦੇ ਵੇਲੇ ਹੀ ਨਸ਼ੇ ਵੀ ਆਏ ਤੇ ਪੰਜਾਬ ਦੀ ਰਵਾਇਤੀ ਪਾਰਟੀ ਵੇਲੇ ਹੀ ਸਾਡੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਵੀ ਹੋਈ।
ਹੂੰ
ਤੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਇਹ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਾਈ ਹੈ, ਉਹਨਾਂ ਦਾ ਕੱਖ ਨਹੀਂ ਨਾ ਰਵੇ।
ਹੂੰ ਹੂੰ ਹੂੰ
ਸੋ ਅੱਜ ਕੱਖ ਨਹੀਂ ਰਿਹਾ ਉਹਨਾਂ ਦਾ। ਇਹ ਰਿਐਲਿਟੀ ਹੈ, ਕਿਉਂਕਿ ਜੋ ਗੁਰੂ ਸਾਹਿਬ ਦੀ ਬੇਅਦਬੀ ਨੂੰ ਹੀ ਸਵੀਕਾਰ ਕਰ ਗਏ, ਉਹਦੇ ਤੇ ਹੀ ਐਕਸ਼ਨ ਨਹੀਂ ਲਿਆ ਉਹਨਾਂ ਨੇ, ਤੇ ਉਹਨਾਂ ਦਾ ਰਹਿਣਾ ਵੀ ਕੱਖ ਨਹੀਂ ਹੈਗਾ।
ਹੂੰ ਹੂੰ
ਸੋ ਮਾਨ ਸਾਹਿਬ ਨੇ ਇਹਦੇ ਤੇ ਪੂਰਾ ਸਟੈਂਡ ਲਿਆ। ਇਹ ਪਹਿਲੀ ਵਾਰੀ ਹੋਇਆ ਕਿ ਇੱਕ ਕਾਨੂੰਨ ਬਣਨ ਜਾ ਰਿਹਾ ਜਿੱਥੋਂ ਲੋਕਾਂ ਨੂੰ ਇੱਕ ਡਰ ਪੈਦਾ ਹੋਏਗਾ, ਕਿਸੇ ਵੀ ਧਾਰਮਿਕ ਗ੍ਰੰਥਾਂ ਨੂੰ ਹੱਥ ਲਾਉਣ ਤੋਂ ਪਹਿਲੇ ਲੋਕ ਡਰਨਗੇ।
ਹੂੰ ਬਿਲਕੁਲ ਜੀ।
ਠੀਕ ਹੈ, ਇਹ ਪੁਰਾਣੀਆਂ ਸਰਕਾਰਾਂ ਨੇ ਕਦੇ ਇਹ ਸੋਚਿਆ ਹੀ ਨਹੀਂ ਸੀ।
ਹੂੰ
ਮੈਂ ਚੌਦਾਂ ਜੁਲਾਈ ਨੂੰ ਵਿਧਾਨ ਸਭਾ ਦੇ ਸੈਸ਼ਨ ਵਿੱਚ ਹੀ ਸੀ, ਇੱਕ ਟਾਈਮ ਰੱਖਿਆ ਗਿਆ ਸੀ ਦੋ ਤੋਂ ਤਿੰਨ ਦਾ, ਜਦੋਂ ਇਹ ਬਿੱਲ ਪ੍ਰਸਤਾਵ ਪੇਸ਼ ਕਰਨਾ ਸੀ ਮਾਨ ਸਾਹਿਬ ਨੇ ਤੇ ਉਹਦੇ ਤੇ ਚਰਚਾ ਹੋਣੀ ਸੀ।
ਪ੍ਰਸਤ ਹਾਂ।
ਜਦੋਂ ਉਹਨਾਂ ਨੇ ਪ੍ਰਸਤਾਵ ਪੇਸ਼ ਕੀਤਾ ਤੇ ਸਾਡੇ ਕਹਿੰਦੇ ਕਹਾਂਦੇ ਓਪੋਜੀਸ਼ਨ ਦੇ ਲੀਡਰ ਬਾਜਵਾ ਸਾਹਿਬ ਜੀ ਨੇ ਉੱਥੇ ਕਿਹਾ ਕਿ ਸਾਨੂੰ ਇਹਦੇ ਉੱਤੇ ਬਹਿਸ ਕਰਨ ਲਈ ਇੱਕ ਦਿਨ ਦਾ ਟਾਈਮ ਚਾਹੀਦਾ ਹੈ।
ਹੂੰ ਹੂੰ
ਆਮ ਪਬਲਿਕ ਜਾਂ ਮੇਰੇ ਵਰਗੇ ਲੋਕ ਇਹ ਸੋਚ ਰਹੇ ਸੀ ਕਿ ਇਹ ਇੰਨਾ ਵਧੀਆ ਕਾਨੂੰਨ ਬਣਨ ਜਾ ਰਿਹਾ ਹੈ, ਜਿਹਨੂੰ ਪੰਜਾਬ ਦੇ ਲੋਕ ਚਾਹੁੰਦੇ ਹੈ ਕਿ ਇਹ ਕਾਨੂੰਨ ਬਣੇ, ਇਹਦੇ ਤੇ ਰੋਕ ਲੱਗੇ, ਉਹਦੇ ਤੇ ਬਹਿਸ ਕਿਸ ਗੱਲ ਦੀ ਕਰਨੀ ਹੈ।
ਹੂੰ ਬਿਲਕੁਲ। ਹੂੰ ਹੂੰ ਇਹ ਤੁਹਾਡੇ ਮੈਂ ਥੋੜ੍ਹੀ ਜਿਹੀ ਗੱਲ ਕੱਟਣੀ ਚਾਹੂੰਗਾ, ਸੌਰੀ, ਵੀ ਅ, ਜਦੋਂ ਪਹਿਲਾਂ ਸਰਕਾਰ ਕਾਂਗਰਸ ਸੀਗੀ ਉਸ ਸਮੇਂ ਵੀ ਇਹ ਬਿੱਲ ਉਹਨਾਂ ਨੇ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਜਦੋਂ ਮੇਨ ਪਾਰਲੀਮੈਂਟ ਤੋਂ ਇਸ ਦਾ ਕੋਈ ਜਿਹੜਾ ਕਿ ਜਵਾਬ ਨਹੀਂ ਆਇਆ, ਉਸ ਨੂੰ ਖਾਰਜ ਕਰ ਦਿੱਤਾ ਗਿਆ, ਤਾਂ ਇਹ ਉਸੇ ਤਰੀਕੇ ਨਾਲ ਬਿੱਲ ਪਿਆ ਰਹਿ ਗਿਆ ਸੀ, ਕਿ ਤਾਂ ਇਹ ਡਰਦੇ ਸੀ ਵੀ ਜੇ ਅ, ਸਾਡੀ ਸਰਕਾਰ ਵਿੱਚ ਨਹੀਂ ਹੋਇਆ ਤੇ ਜੇ ਕਿਤੇ ਇਹ ਕਰ ਲਿਆ ਤਾਂ ਇਹਨਾਂ ਦੀ ਵਾਹ ਵਾਹੀ ਨਾ ਜ਼ਿਆਦਾ ਹੋ ਜਾਏ।
ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਹਰ ਵੇਲੇ ਇਹੀ ਡਰ ਰਹਿੰਦਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮਾਨ ਸਾਹਿਬ ਜੋ ਸੋਚ ਲੈਂਦੇ ਆ ਉਹ ਕਰ ਦਿੰਦੇ ਆ।
ਹੂੰ ਹੂੰ
ਤੇ ਮਾਨ ਸਾਹਿਬ ਨੇ ਜੇ ਇੱਕ ਕਾਨੂੰਨ ਵਾਸਤੇ ਬਿੱਲ ਲਿਆਂਦਾ ਹੈ ਬਣਾਉਣ ਵਾਸਤੇ, ਤੇ ਤੁਸੀਂ ਦੇਖਣਾ ਜਦੋਂ ਤੱਕ ਉਹ ਟਾਈਮ ਪੀਰੀਅਡ ਹੈਗਾ ਛੇ ਮਹੀਨਿਆਂ ਦਾ, ਉਸ ਤੋਂ ਬਾਅਦ ਇਹ ਬਿੱਲ ਕਾਨੂੰਨ ਦੇ ਰੂਪ 'ਚ ਬਣੇਗਾ ਤੇ ਤੁਹਾਡੇ ਲੋਕਾਂ ਦੇ ਸਾਹਮਣੇ ਆਏਗਾ।
ਹੂੰ ਹੂੰ
ਪੁਰਾਣੀਆਂ ਪਾਰਟੀਆਂ ਇਸੇ ਗੱਲ ਤੋਂ ਡਰਦੀਆਂ ਕਿ ਅਸੀਂ ਪਚੱਤਰ ਸਾਲਾਂ ਦੇ ਵਿੱਚ ਇਹ ਕਾਨੂੰਨ ਪਾਸ ਨਹੀਂ ਕਰਾ ਸਕੇ, ਤੇ Aam Aadmi Party ਦੇ ਸੀਐਮ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਹ ਬਿੱਲ ਵੀ ਪਾਸ ਕਰਾ ਕੇ ਕਾਨੂੰਨ ਬਣਾ ਦੇਣਾ।
ਹੂੰ ਜਦੋਂ ਅ, ਮੈਂ ਨਾ ਜਦੋਂ ਬਿੱਲ ਪੇਸ਼ ਕੀਤਾ ਗਿਆ ਤਾਂ ਉਸ ਤੇ ਮੈਂ ਗੋ ਥਰੂ ਹੋ ਰਿਹਾ ਸੀਗਾ, ਤਾਂ ਉਸ ਦੇ ਵਿੱਚ ਇੱਕ ਅ, ਜਿਹੜਾ ਪੁਆਇੰਟ ਲਿਖਿਆ ਹੋਇਆ ਸੀ ਕਿ ਜਿਸ ਤਰੀਕੇ ਨਾਲ ਆਪਾਂ ਪਹਿਲਾਂ ਦੇਖਦੇ ਹਾਂ, ਇੱਕ ਮਾਨਸਿਕ ਸੰਤੁਲਨ ਜਿਸ ਦਾ ਖਰਾਬ ਹੈ, ਉਸ ਦਾ ਸਹਾਰਾ ਲੈ ਕੇ ਉਹ ਵਿਅਕਤੀ ਨੂੰ ਪਾਗਲ ਕਰਾਰ ਕਰ ਦਿੱਤਾ ਜਾਂਦਾ ਸੀ, ਕਿ ਜੇ ਆਪਾਂ ਆਮ ਸ਼ਬਦਾਂ ਦੇ ਵਿੱਚ ਗੱਲ ਕਰੀਏ। ਪਰ ਇਸ ਦੇ ਵਿੱਚ ਉਹ ਵੀ ਲਿਖਿਆ ਹੋਇਆ ਕਿ ਹੁਣ ਉਹ ਕੋਈ ਵੀ ਚੀਜ਼ ਮੰਨੀ ਨਹੀਂ ਜਾਏਗੀ, ਜਿਹੜਾ ਵੀ ਵਿਅਕਤੀ ਕਰੇਗਾ ਤਾਂ ਉਸ ਨੂੰ ਸਖਤ ਤੋਂ ਸਖਤ ਜਿਹੜੀ ਕਿ ਸਜ਼ਾ ਮਿਲੇਗੀ।
ਬਿਲਕੁਲ ਜੀ, ਉਸ ਦਿਨ ਉੱਥੇ ਇਸ ਗੱਲ ਤੇ ਬਹਿਸ ਵੀ ਹੋਈ ਹੈ ਕਿ ਮਾਨਸਿਕ ਸੰਤੁਲਨ ਸਿਰਫ ਉਹ ਬੇਅਦਬੀਆਂ ਕਰਨ ਲੱਗਿਆ ਹੀ ਸਾਹਮਣੇ ਆਉਂਦਾ, ਅਦਰਵਾਈਜ਼ ਕੋਈ ਮਾਨਸਿਕ ਸੰਤੁਲਨ ਖਰਾਬ ਨਹੀਂ ਹੁੰਦਾ।
ਹੂੰ ਹੂੰ ਹੂੰ
ਸੋ ਇਸ ਗੱਲ ਨੂੰ ਨਜ਼ਰਅੰਦਾਜ਼ ਕੀਤਾ ਗਿਆ ਬਿੱਲ ਦੇ ਵਿੱਚ, ਇਹ ਕੋਈ ਵੀ ਜਿਹੜੀ ਮੰਨੀ ਨਹੀਂ ਜਾਏਗੀ ਇਹ ਚੀਜ਼ ਕੋਈ ਵੀ।
ਹੂੰ ਬਿਲਕੁਲ। ਤਾਂ ਅ, ਇੱਕ ਮੈਂ ਗੱਲ ਹੋਰ ਵੀ ਸੀਗੀ ਆਮ ਲੋਕਾਂ ਦੀ ਜਾਂ ਕਹਿ ਲਓ ਹਿੰਦੂ ਸੰਗਠਨਾਂ ਦੀ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਸੀਗਾ ਕਿ ਅ, ਜਿੱਥੇ ਧਰਮ ਗ੍ਰੰਥਾਂ ਦੀ ਬੇਅਦਬੀ ਦੀ ਗੱਲ ਹੋ ਰਹੀ ਆ, ਉੱਥੇ ਪਲੀਜ਼ ਜਿਹੜੇ ਸਾਡੇ ਜਿੱਦਾਂ ਮੂਰਤੀ ਸਥਾਪਨਾ ਹੁੰਦੀ ਆ ਉਹ ਵੀ ਇੰਕਲੂਡ ਜ਼ਰੂਰ ਕੀਤਾ ਜਾਵੇ, ਕਿਉਂਕਿ ਹਿੰਦੂ ਧਰਮ ਦੇ ਵਿੱਚ ਜਿਹੜੀ ਬੇਅਦਬੀ ਹੁੰਦੀ ਆ ਮੂਰਤੀਆਂ ਦੀ ਹੁੰਦੀ ਆ, ਤਾਂ ਉਹ ਇਸ ਚੀਜ਼ ਦੇ ਵਿੱਚ ਐਡ ਹੋਏਗਾ, ਅਮੈਂਡਮੈਂਟ ਹੋਏਗੀ ਇਸ ਬਿੱਲ ਦੇ ਵਿੱਚ?
ਬਿਲਕੁਲ ਜੀ, ਤਾਂ ਹੀ ਇਹ ਪਾਰਟੀ ਬਣੀ ਹੈ ਤੇ ਤਾਂ ਹੀ ਸੁਝਾਅ ਮੰਗੇ ਹੈ।
ਹੂੰ ਹੂੰ
ਮੈਂ ਤੁਹਾਡੇ ਚੈਨਲ ਰਾਹੀਂ ਹਿੰਦੂ ਸੰਗਠਨ ਦੇ ਜਿਹੜੇ ਪ੍ਰਧਾਨ ਨੇ, ਜਿਹੜੇ ਲੋਕ ਇਹ ਦੇਣਾ ਚਾਹੁੰਦੇ ਨੇ ਸੁਝਾਅ, ਉਹ ਆਪਣੇ ਸੁਝਾਅ ਦੇਣ।
ਹੂੰ ਹੂੰ
ਤੇ ਇਦਾਂ ਦਾ ਤਾਂ ਕੋਈ ਵੀ ਹੋ ਹੀ ਨਹੀਂ ਸਕਦਾ ਮਾਨ ਸਰਕਾਰ ਦੇ ਵਿੱਚ ਕਿ ਉਹ ਜੇ ਸੁਝਾਅ ਦੇਣਗੇ ਤੇ ਉਹਨਾਂ ਨੂੰ ਮੰਨਿਆ ਨਹੀਂ ਜਾਏਗਾ।
ਬਿਲਕੁਲ।
ਉਹ ਆਪਣੇ ਅੱਗੇ ਆ ਕੇ ਸੁਝਾਅ ਦੇਣ ਤਾਂ ਕਿ ਆਪਾਂ ਇਸ ਬਿੱਲ ਨੂੰ ਇੱਕ ਵਧੀਆ ਰੂਪ ਵਿੱਚ, ਕਾਨੂੰਨ ਦੇ ਰੂਪ ਵਿੱਚ ਲੈ ਕੇ ਆਈਏ।
ਹੂੰ
ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਯਾਦ ਕਰਨ ਕਿ ਮਾਨ ਸਾਹਿਬ ਦੇ ਟਾਈਮ ਤੇ ਕਾਨੂੰਨ ਬਣਿਆ ਸੀ ਤੇ ਸਾਡੇ ਪੰਜਾਬ ਦੇ ਵਿੱਚ ਇਹ ਬੇਅਦਬੀਆਂ ਵਾਲਾ ਜਿਹੜਾ ਇਸ਼ੂ ਹੈ, ਇਹ ਖਤਮ ਹੋ ਜਾਏ।
ਹੂੰ ਹਮ ਜੇਕਰ ਇਹ ਬਿੱਲ ਲਾਗੂ ਹੁੰਦਾ, ਪਾਸ ਹੋ ਜਾਂਦਾ, ਤਾਂ ਕੀ ਲੱਗਦਾ ਵੀ ਜਿਹੜੇ ਅ, ਦੋਸ਼ੀ ਸੀਗੇ ਇਸ ਕਾਂਡ ਦੇ, ਜਾਂ ਕਹਿ ਲਓ ਜਿਨ੍ਹਾਂ ਨੇ ਬਾਕੀ ਹੋਰ ਵੀ ਇਸ ਤੋਂ ਬਾਅਦ ਵੀ ਜਿਹੜੇ ਇਨ ਫਿਊਚਰ ਜਿਹੜੇ ਕੀਤੇ ਸੀਗੇ, ਤਾਂ ਜਦੋਂ ਉਹਨਾਂ ਨੂੰ ਉਸ ਦੀ ਸਜ਼ਾ ਮਿਲੇਗੀ ਤਾਂ ਪੰਜਾਬ ਦੇ ਲੋਕਾਂ ਨੂੰ ਉਸ ਚੀਜ਼ ਦਾ ਇਨਸਾਫ ਜ਼ਰੂਰ ਮਿਲੇਗਾ, ਖੁਸ਼ ਹੋਣਗੇ ਇਸ ਚੀਜ਼ ਉੱਤੇ ਉਹ?
ਬਿਲਕੁਲ ਜੀ, ਸਾਡੇ ਤੁਹਾਡੇ ਤੇ ਮੇਰੇ ਵਰਗੇ ਲੋਕਾਂ ਨੂੰ ਹੀ ਠੰਡ ਪਏਗੀ, ਪੰਜਾਬ ਦੇ ਲੋਕਾਂ ਨੂੰ, ਕਿ ਜੋ ਅਸੀਂ ਇੰਨੀ ਦੇਰ ਤੋਂ ਸੋਚ ਰਹੇ ਸੀ ਕਿ ਜਿਨ੍ਹਾਂ ਨੇ ਸਾਡੇ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਕੀਤੀਆਂ ਨੇ, ਉਹਨਾਂ ਨੂੰ ਸਜ਼ਾ ਮਿਲੇ।
ਹੂੰ
ਤੇ ਜਿਸ ਦਿਨ ਇਹ ਸਜ਼ਾ ਅਨਾਉਂਸ ਹੋਏਗੀ, ਪੰਜਾਬ ਦੇ ਵਿੱਚ ਜਸ਼ਨ ਦਾ ਮਾਹੌਲ ਹੋਏਗਾ ਮੇਰੇ ਹਿਸਾਬ ਨਾਲ।
ਹੂੰ ਬਿਲਕੁਲ। ਅ, ਸਾਡੀ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਹਾਲੇ ਵੀ ਉਹਨਾਂ ਦੇ ਵਿੱਚ ਮਨ ਦੇ ਵਿੱਚ ਕਿਤੇ ਨਾ ਕਿਤੇ ਕੁਛ ਨਾ ਕੁਛ ਡਾਊਟ ਹੈ, ਤਾਂ ਇੱਕ ਵਾਰੀ ਅ, ਤੁਸੀਂ ਜਿਹੜਾ ਨੰਬਰ ਦਿੱਤਾ ਹੋਇਆ ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ ਤੇ ਥੋੜ੍ਹੀ ਜਿਹੀ ਬਿੱਲ ਬਾਰੇ ਕੁਛ ਜਾਣਕਾਰੀ ਦੇ ਦਿਓ।
ਸਾਡੇ ਲਿੰਕ ਦੇ ਦਿੱਤਾ ਗਿਆ ਵੈਬਸਾਈਟ ਤੇ, WhatsApp number ਵੀ ਸ਼ੇਅਰ ਕਰ ਦਿੱਤਾ ਗਿਆ।
ਹੂੰ
ਤੇ ਮੈਨੂੰ ਲੱਗਦਾ ਹੈ ਅੱਜ ਸਾਰੇ ਐਮ ਐਲ ਏ ਸਾਹਿਬਾਨ, ਸਾਰੇ ਸੰਗਠਨ ਦੇ ਇੰਚਾਰਜ, ਸਾਰੇ ਜ਼ਿਲ੍ਹਾ ਡਿਸਟ੍ਰਿਕਟ ਇੰਚਾਰਜ, ਸਭ ਦੇ ਪੋਸਟਾਂ ਪੈ ਚੁੱਕੀਆਂ ਨੇ।
ਹੂੰ
ਸੋ ਅਸੀਂ ਪਰਸਨਲ ਵੀ ਪੋਸਟਾਂ ਸ਼ੇਅਰ ਕਰ ਰਹੇ ਹਾਂ। ਉਹਨਾਂ ਨੰਬਰਸ ਤੇ ਕੰਟੈਕਟ ਕਰਕੇ ਤੁਸੀਂ ਵੱਧ ਤੋਂ ਵੱਧ ਆਪਣੇ ਸੁਝਾਅ ਦਿਓ ਤਾਂ ਕਿ ਆਪਾਂ ਪੰਜਾਬ ਦੇ ਵਿੱਚ ਜਿਹੜਾ ਇੱਕ ਬਹੁਤ ਚਿਰਾਂ ਤੋਂ ਇਸ਼ੂ ਚੱਲਦਾ ਆ ਰਿਹਾ ਬੇਅਦਬੀਆਂ ਦਾ, ਇਹਨੂੰ ਖਤਮ ਕਰਕੇ ਪੰਜਾਬ ਨੂੰ ਇੱਕ ਵਧੀਆ ਪੰਜਾਬ ਬਣਾ ਸਕੀਏ। ਸਾਡੇ ਘੱਟ ਤੋਂ ਘੱਟ ਧਾਰਮਿਕ ਗ੍ਰੰਥ ਤਾਂ ਪੰਜਾਬ ਦੇ ਵਿੱਚ ਸੇਫ ਰਹਿਣ, ਮੂਰਤੀਆਂ ਤਾਂ ਸੇਫ ਰਹਿਣ, ਉੱਥੋਂ ਤੱਕ ਤਾਂ ਕਿਸੇ ਦੀ ਪਹੁੰਚ ਮਾੜੀ ਨੀਅਤ ਨਾ ਬਣੇ।
ਬਿਲਕੁਲ। ਹੂੰ
ਸੋ ਬਾਕੀ ਰਹਿ ਪਿਛਲੀਆਂ ਸਰਕਾਰਾਂ ਨੇ ਇਹਨਾਂ ਬਾਰੇ ਸੋਚਿਆ ਹੀ ਨਹੀਂ ਕਦੇ ਕਿ ਪੰਜਾਬ ਦੇ ਲੋਕਾਂ ਨੂੰ ਦਿਲ 'ਚ ਕਿੰਨਾ ਦਰਦ ਹੁੰਦਾ ਇਹਨਾਂ ਚੀਜ਼ਾਂ ਬਾਰੇ। ਅੱਜ ਸਾਡੇ ਕੋਲ ਮੌਕਾ ਹੈਗਾ, ਪੰਜਾਬ ਦੇ ਲੋਕ ਅੱਗੇ ਆਉਣ, ਬੁੱਧੀਜੀਵੀ ਅੱਗੇ ਆਉਣ, ਧਾਰਮਿਕ ਸੰਸਥਾਨ ਦੇ ਲੋਕ ਅੱਗੇ ਆਉਣ, ਆਪਣੇ ਜਿਹੜੇ ਕਮੈਂਟ ਦੇਣ ਉਹਦੇ ਤੇ, ਜੋ ਵੀ ਕਹਿਣਾ ਚਾਹੁੰਦੇ ਆ ਸੁਝਾਅ ਦੇਣ, ਤਾਂ ਕਿ ਅਸੀਂ ਉਹਨਾਂ ਨੂੰ ਅਮੈਂਡਮੈਂਟ ਕਰ ਸਕੀਏ ਉਹਦੇ ਵਿੱਚ ਤੇ ਇੱਕ ਵਧੀਆ ਤਰੀਕੇ ਦਾ ਬਿੱਲ ਪੰਜਾਬ ਦੇ ਲੋਕਾਂ ਨੂੰ ਮਿਲ ਸਕੇ।
ਹੂੰ ਬਿਲਕੁਲ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਆਪਣਾ ਕੀਮਤੀ ਸਮਾਂ ਦੇਣ ਵਾਸਤੇ। ਤਾਂ ਅ, ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ, ਸਾਰਾ ਮੈਟਰ ਤੁਸੀਂ ਖੁਦ ਵੀ ਸੁਣਿਆ, ਜਿਸ ਚੀਜ਼ ਜਿਨ੍ਹਾਂ ਟੌਪਿਕਸ ਉੱਤੇ ਚਰਚਾ ਹੋਈ ਹੈ ਵੀ ਜਿਵੇਂ ਅਸੀਂ ਗੱਲ ਕੀਤੀ ਕਿ ਪੰਜਾਬ ਦੀ ਰਵਾਇਤੀ ਪਾਰਟੀ ਕੁਝ ਨਹੀਂ ਕਰ ਸਕੀ ਉਸ ਕਾਂਡ ਵੇਲੇ ਜਾਂ ਉਹਨਾਂ ਦੇ ਜਿਹੜੇ ਦੋਸ਼ੀ ਸੀਗੇ ਉਹਨਾਂ ਵਾਸਤੇ ਕੁਝ ਨਹੀਂ ਕਰ ਸਕੀ, ਪਰ ਜਦੋਂ ਅ, ਮਾਨ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਉਹਨਾਂ ਦਾ ਪਹਿਲਾਂ ਹੀ ਇਹ ਸੀਗਾ ਵੀ ਜਿਹੜੇ ਇਸ ਦੇ ਦੋਸ਼ੀ ਹੋਣਗੇ ਉਹਨਾਂ ਨੂੰ ਸਜ਼ਾ ਜਿਹੜੀ ਕੀ ਹੈ ਸਖਤ ਤੋਂ ਸਖਤ ਦਿੱਤੀ ਜਾਏਗੀ। ਤਾਂ ਉਸੇ ਦੇ ਚੱਲਦੇ ਹੋਏ ਬਿੱਲ ਲਿਆਂਦਾ ਗਿਆ, ਤਾਂ ਅ, ਸਰਕਾਰ ਵੱਲੋਂ ਨੰਬਰ ਵੀ ਲਾਂਚ ਕਰ ਦਿੱਤਾ ਗਿਆ ਤੇ ਇੱਕ ਸਪੈਸ਼ਲ ਈਮੇਲ ਆਈਡੀ ਵੀ ਜਿਹੜੀ ਕੀ ਹੈ ਲਾਂਚ ਕਰ ਦਿੱਤੀ ਗਈ ਹੈ, ਜਿੱਥੇ ਤੁਸੀਂ ਆਪਣੇ ਜਾ ਕੇ ਸੁਝਾਅ ਦੇ ਸਕਦੇ ਹੋ। ਤਾਂ ਜਰੂਰ ਆਪਣੀ ਰਾਏ ਇਸ ਦੇ ਉੱਤੇ ਜ- ਅ, ਦਿਓ ਤੇ ਅ, ਸਾਡੀ ਵੀਡੀਓਸ ਨੂੰ ਦੇਖਦੇ ਰਹੋ the city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.